ਮੈਂ ਕਿਹਾ ਮੁਬਾਰਕਾਂ ਜੀ, ਤੁਸੀਂ ਸਿੰਘ ਸਜ ਗਏ। ਗੁਰੂ ਸਾਹਿਬ ਨੇ ਨਜ਼ਰ ਕੀਤੀ ਹੈ, ਆਪਣੇ ਚਰਨਾਂ ਦੇ ਵਿੱਚ ਥਾਂ ਬਖਸ਼ਿਆ। ਕਿੱਥੇ ਦੇਖਦੇ ਹੋ ਆਪਣੇ ਆਪ ਨੂੰ?
ਮੈਂ ਕੌਣ ਆਪਣੇ ਆਪ ਨੂੰ ਦੇਖਣ ਵਾਲਾ ਤੇ ਮੈਂ ਕੌਣ ਅੰਮ੍ਰਿਤ ਛਕਣ ਵਾਲਾ, ਇਹ ਤਾਂ ਪਤਾ ਨਹੀਂ ਕਿਹੜੇ ਜਨਮਾਂ ਦੇ ਚੰਗੇ ਕਰਮ ਇਕੱਠੇ ਹੋਏ ਸੀ ਕਿ ਗੁਰੂ ਮਹਾਰਾਜ ਨੂੰ ਮੇਰੇ ਤੇ ਤਰਸ ਆ ਗਿਆ। ਨਹੀਂ ਤਾਂ ਉਮਰ ਬੀਤ ਗਈ, 72 ਸਾਲ ਬੀਤ ਗਏ ਜ਼ਿੰਦਗੀ ਦੇ, ਬਾਲ ਕਤਲ ਕਰਾਏ, 50 ਸਾਲ 55 ਸਾਲ ਬੀਤ ਗਏ ਜ਼ਿਆਦਾ। ਉਦੋਂ ਤੋਂ ਲੈ ਕੇ ਹੁਣ ਤੱਕ ਠੋਕਰਾਂ ਹੀ ਖਾਧੀਆਂ, ਧੱਕੇ ਹੀ ਖਾਧੇ, ਦੁਨੀਆ ਨੇ ਧੱਕੇ ਹੀ ਮਾਰੇ, ਆਪਦਿਆਂ ਨੇ ਸਭ ਕੁਛ ਕੀਤਾ। ਮੈਂ ਸੋਚਦਾ ਸੀ ਇੰਨਾ ਮਾੜਾ ਕਰਮ ਕਿੱਥੇ ਮੈਂ ਕਰ ਲਿਆ। ਬਹੁਤ ਦੇਰ ਬਾਅਦ ਸੋਝੀ ਆਈ ਮੈਨੂੰ ਕਿ ਜਿਹੜੇ ਬਾਲ ਤੇਰੇ ਐਡੇ ਖੂਬਸੂਰਤ ਲੰਬੇ ਗੋਡਿਆਂ ਤੱਕ ਆਉਂਦੇ ਸੀ, ਵੱਡਾ ਜੂੜਾ ਹੁੰਦਾ ਸੀ, ਮਾਂ ਕਹਿੰਦੀ ਸੀ ਮੇਰਾ ਪੁੱਤ ਦਸਤਾਰ ਬੰਨੂਗਾ, ਅੰਮ੍ਰਿਤ ਛਕੂਗਾ, ਸਿੰਘ ਸਜੂਗਾ। ਮੇਰੇ ਪਿਤਾ ਜੀ ਕਹਿੰਦੇ ਸੀ ਮੈਂ ਤੈਨੂੰ ਦੇਖਣਾ ਚਾਹੁੰਦਾ ਸੀ ਕਿ ਤੇਰੇ ਦਸਤਾਰ ਬੰਨੀ ਹੋਵੇ, ਤੂੰ ਸਿੰਘ ਸਜਿਆ ਹੋਵੇ। ਮੇਰੇ ਮਾਂ ਬਾਪ ਰੱਬ ਵਰਗੇ ਸੀ, ਮੈਂ ਉਹਨਾਂ ਨੂੰ ਬਹੁਤ ਸੱਟ ਮਾਰੀ, ਉਹਨਾਂ ਨੂੰ ਅੱਜ ਤੱਕ ਮਾਫ਼ ਨਹੀਂ ਕੀਤਾ ਜਦ ਤੱਕ ਮੈਂ ਅੰਮ੍ਰਿਤ ਛਕ ਕੇ ਗੁਰੂ ਮਹਾਰਾਜ ਨੇ ਆਪਣੇ ਚਰਨਾਂ 'ਚ ਮੈਨੂੰ ਨਹੀਂ ਲਿਆ।